ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟਸ, welcome back. ਆਓ ਡਿਸਕਸ਼ਨ ਕਰਦੇ ਹਾਂ ਅੱਜ ਦੇ ਇਸ ਲਾਈਵ ਸੈਸ਼ਨ ਦੀ। ਜੇ ਤੁਹਾਡੇ ਚੋਂ ਹਾਲੇ ਵੀ ਆਪਣੇ ਕਿਸੇ ਵੀ ਇੱਕ ਸਟੂਡੈਂਟ ਨੇ ਹਾਲੇ ਤੱਕ ਟਵਿੱਟਰ ਤੇ ਜਾ ਕੇ ਟਵੀਟ ਨਹੀਂ ਕੀਤਾ ਹੈ, ਤਾਂ ਬਹੁਤ ਮਾੜੀ ਗੱਲ ਹੈ ਰਾਜੇ। ਜੇ ਆਪਾਂ ਇਸ ਕੈਂਪੇਨ ਨੂੰ ਚਲਾਇਆ ਹੈ ਕਿ ਆਪਾਂ ਚਾਹੁੰਦੇ ਹਾਂ ਕਿ ਜਿਹੜਾ ਹੁਣ Senior Assistant exam ਦੇ ਰਿਜ਼ਲਟ 'ਚ ਘੋਟਾਲਾ ਹੋਇਆ ਹੈ, ਆਉਣ ਵਾਲੇ ਟਾਈਮ 'ਚ ਐਦਾਂ ਨਾ ਹੋਵੇ ਕਿ ਮਿਹਨਤ ਕਰਦੇ ਰਹਿ ਜਾਣ ਬੱਚੇ ਤੇ ਬਾਕੀ ਜਿਹੜੇ ਮਿਹਨਤੀ ਬੱਚੇ ਪਿੱਛੇ ਰਹਿ ਜਾਣ ਤੇ ਪੈਸੇ ਦੇ ਕੇ ਬੱਚੇ ਜੁਆਇਨਿੰਗ ਕਰਵਾ ਦੇਣ। ਜੇ ਆਪਾਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਆਪਣੇ ਨਾਲ ਨਾ ਹੋਣ, ਤਾਂ ਆਪਾਂ ਸਭ ਨੂੰ 5 ਮਿੰਟ ਦਾ ਟਾਈਮ ਚਾਹੀਦਾ, ਸਿਰਫ ਔਰ ਸਿਰਫ 5 ਮਿੰਟ ਦਾ। ਕਰਨਾ ਕੀ ਹੈ? ਤੁਸੀਂ ਪਲੇ ਸਟੋਰ ਤੋਂ ਐਪ ਡਾਊਨਲੋਡ ਕਰਨੀ ਹੈ ਟਵਿੱਟਰ। ਟਵਿੱਟਰ ਐਪ ਡਾਊਨਲੋਡ ਕਿਵੇਂ ਕਰਨੀ ਹੈ, ਧਿਆਨ ਨਾਲ ਸੁਣ ਲਓ। ਐਪ ਡਾਊਨਲੋਡ ਕਰਦਿਆਂ ਹੀ ਤੁਹਾਡੇ ਕੋਲ ਨਾਮ ਮੰਗੂਗਾ, ਤੁਹਾਡਾ ਨਾਮ ਭਰ ਦਿਓ। ਆਪਣੀ ਆਈਡੀ ਹੋਏਗੀ, ਜੀਮੇਲ ਆਈਡੀ ਹੁੰਦੀ ਹੈ ਤੁਹਾਡੀ ਕੋਈ ਵੀ ਇੱਕ ਫੋਨ ਤੇ ਬਣੀ ਹੁੰਦੀ ਹੈ, ਉਹ ਕੋਈ ਵੀ ਜੀਮੇਲ ਆਈਡੀ ਆਪਣੇ ਘਰਦਿਆਂ ਦੀ ਜਾਂ ਆਪਣੀ, ਉਹਨੂੰ ਭਰ ਦਿਓ। ਉੱਥੇ ਤੁਹਾਨੂੰ OTP ਆਊਗਾ, OTP ਭਰ ਕੇ ਉਹ ਤੋਂ ਬਾਅਦ ਡੇਟ ਆਫ ਭਰਦਾ ਭਰੋ, ਨਹੀਂ ਤਾਂ ਸਕਿਪ ਕਰ ਦਿਓ, ਤੇ ਨਾਲ ਦੀ ਨਾਲ ਤੁਹਾਡਾ ਟਵਿੱਟਰ ਐਪ ਚੱਲ ਜੂਗਾ। ਟਵਿੱਟਰ ਐਪ ਚੱਲਦਿਆਂ ਹੀ ਤੁਸੀਂ ਇਸ ਲਿੰਕ ਦੇ ਥੱਲੇ ਦੇਖੋ, ਇਸ ਕਲਾਸ ਦੇ, ਇਸ ਸੈਸ਼ਨ ਦੇ ਲਾਈਵ ਲਿੰਕ ਦੇ ਥੱਲੇ ਦੇਖੋ, ਇੱਕ ਲਿੰਕ ਦਿੱਤਾ ਹੋਇਆ ਹੈ, ਇੱਕ ਲਿੰਕ ਬਣਿਆ ਹੋਇਆ ਟਵਿੱਟਰ ਦਾ। ਉਹ ਟਵਿੱਟਰ ਤੇ ਕਲਿੱਕ ਕਰਦਿਆਂ ਹੀ ਤੁਹਾਨੂੰ ਇੱਥੇ ਲੈ ਆਊਗਾ, ਇੱਥੇ ਲਿਆਊਗਾ। ਇੱਥੇ ਲੈ ਕੇ ਆਂਦਿਆਂ ਹੀ ਤੁਸੀਂ ਕੀ ਕਰਨਾ ਹੈ? ਇਹ ਵਾਲਾ ਬਟਨ ਪ੍ਰੈਸ ਕਰ ਦੇਣਾ ਹੈ। ਇੱਥੇ ਮਤਲਬ ਰੀਪੋਸਟ ਹੋ ਜਾਊਗਾ। ਇਹ ਵਾਲਾ ਜਿਹੜਾ ਬਲਜਿੰਦਰ ਸਰ ਨੇ ਲਿੰਕ ਕ੍ਰੀਏਟ ਕਰਕੇ ਦਿੱਤਾ, ਆਪਣੀਆਂ ਇਹ ਮੰਗਾਂ ਨੇ, ਇਹਨਾਂ ਮੰਗਾਂ ਨੂੰ ਆਪਾਂ ਪੂਰਾ ਕਰਵਾਉਣਾ ਹੈ। ਸਰਕਾਰ ਤੱਕ ਅਸੀਂ ਆਪਣਾ ਡਿਮਾਂਡ, ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਸ ਤਰੀਕੇ ਨਾਲ ਭਰਤੀਆਂ ਨਹੀਂ ਦਿੱਤੀਆਂ ਜਾਣਗੀਆਂ ਪੈਸੇ ਦੇ ਕੇ, ਇਹ ਨਹੀਂ ਚੱਲੂਗਾ ਇੱਥੇ। ਇਸ ਚੀਜ਼ ਨੂੰ ਅਸੀਂ ਅੱਗੇ ਪਹੁੰਚਾਉਣਾ। ਤਾਂ ਮੈਂ ਆਪਣੇ ਸਾਰੇ ਸਟੂਡੈਂਟ ਰਿਕੁਐਸਟ ਕਰਦੀ ਹਾਂ, ਬੱਚੇ, 5 ਮਿੰਟ ਲੱਗਣਗੇ, ਆਪਣੇ ਘਰ ਦੇ ਫੋਨ ਚੱਕ ਲਓ, ਆਪਣਾ ਫੋਨ ਚੱਕ ਲਓ, ਉੱਥੇ ਟਵਿੱਟਰ ਡਾਊਨਲੋਡ ਕਰੋ ਤੁਸੀਂ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਇੰਨਾ ਕੁਝ ਸਿੱਖੇ ਬੈਠੇ ਹਾਂ, ਇਹ ਵੀ ਸਿੱਖ ਲੈਂਦੇ ਹਾਂ 5 ਮਿੰਟ ਲਗਾ ਕੇ, ਠੀਕ ਹੈ? ਤਾਂ ਬਈ ਆਪਾਂ ਕੀ ਕਰਨਾ? ਇਸ ਬਟਨ ਤੇ ਪ੍ਰੈਸ ਕਰਕੇ ਰੀਪੋਸਟ ਕਰ ਦੇਣਾ। ਰੀਪੋਸਟ ਕਰਨ ਤੋਂ ਬਾਅਦ ਆਪਾਂ ਇੱਥੇ ਇੱਕ ਲਾਈਕ ਦਾ ਬਟਨ ਪ੍ਰੈਸ ਕਰ ਦੇਣਾ ਹੈ ਔਰ ਜਦੋਂ ਲਾਈਕ ਹੋ ਜਾਵੇ, ਉਦੋਂ ਬਾਅਦ ਤੁਸੀਂ ਕੀ ਕਰਨਾ ਹੈ? ਇੱਥੇ ਕਮੈਂਟ ਕਰ ਸਕਦੇ ਹੋ। ਆ ਦੇਖੋ, ਇੱਥੇ ਜਾ ਕੇ ਤੁਸੀਂ ਕਮੈਂਟ ਕਰ ਸਕਦੇ ਹੋ, ਐਟ the rate ਪਾ ਕੇ ਤੁਸੀਂ, ਸੌਰੀ, PSSSB, ਜਿਹੜਾ ਆਪਾਂ ਇੱਥੇ ਹੈਸ਼ਟੈਗ ਲਾਇਆ ਹੋਇਆ ਨਾ, ਚੈੱਕ ਕਰੋ ਤੁਸੀਂ ਇੱਥੇ ਇਸ ਲਾਈਵ ਸੈਸ਼ਨ ਦੇ ਟਾਈਟਲ ਦੇ ਉੱਤੇ #PSSSB। ਦੇਖੋ, ਮੈਂ ਵੀ ਕੀਤਾ ਹੋਇਆ ਇੱਥੇ ਪੋਸਟ, ਮੈਂ ਤੁਹਾਨੂੰ ਦਿਖਾਣੀ। ਇੱਥੇ ਦੇਖੋ, ਠੀਕ ਹੈ, ਸੇਮ ਹੋਵੇ। ਆ ਦੇਖੋ, #PSSB_reform, ਜਾਗੋ ਪੰਜਾਬ ਸਰਕਾਰ ਜਾਗੋ। ਤੁਸੀਂ ਆਪਣਾ ਇੱਥੇ ਟਵੀਟ ਜ਼ਰੂਰ ਕਰਨਾ ਹੈ। ਤਾਂ ਇਹ ਪ੍ਰੋਸੈਸ ਹੈ ਜਿਸ ਨਾਲ ਤੁਸੀਂ ਟਵਿੱਟਰ ਤੇ ਜਾ ਕੇ ਟਵੀਟ ਕਰ ਸਕਦੇ ਹੋ। ਮੇਰੀ ਸਾਰੇ ਸਟੂਡੈਂਟ ਨੂੰ ਰਿਕੁਐਸਟ ਹੈ ਰਾਜੇ, ਇਹ ਆਪਣੇ ਸਭ ਲਈ ਜ਼ਰੂਰੀ ਹੈ, ਨਹੀਂ ਤਾਂ ਸਰਕਾਰਾਂ ਦੀ ਹਿੰਮਤ ਵੱਧਦੀ ਜਾਊਗੀ, ਡਿਪਾਰਟਮੈਂਟ ਦੀ ਹਿੰਮਤ ਵੱਧਦੀ ਜਾਊਗੀ ਕਿ ਕਿਸ ਤਰੀਕੇ ਨਾਲ ਬੱਚਿਆਂ ਦੀ ਮਿਹਨਤ ਤੇ ਪਾਣੀ ਫੇਰਿਆ ਜਾ ਰਿਹਾ, ਕਿਵੇਂ ਬੱਚੇ ਡੀਮੋਟੀਵੇਟ ਹੋ। ਜਿੰਨਾ ਬੱਚਿਆਂ ਨੂੰ ਵੇਟ ਸੀ ਕਿ ਸਾਡਾ ਨਾਮ ਆਊਗਾ ਲਿਸਟ ਵਿੱਚ, ਉਹਨਾਂ ਦਾ ਨਾਮ ਹੀ ਨਹੀਂ ਆਇਆ ਉੱਥੇ। ਤਾਂ ਮੇਰੀ ਸਾਰੇ ਸਟੂਡੈਂਟ ਨੂੰ ਰਿਕੁਐਸਟ ਹੈ, ਬੱਚੇ, ਪਲੀਜ਼ ਤੁਸੀਂ ਇੱਕ ਵਾਰੀ ਐਫਰਟ ਕਰੋ। ਮੈਨੂੰ ਪਤਾ ਹੈ ਕਿ ਅਸੀਂ ਥੋੜਾ ਜਿਹਾ ਡਰਦੇ ਹੁੰਦੇ ਹਾਂ ਨਵੀਂ ਐਪ ਡਾਊਨਲੋਡ ਕਰਨ ਤੋਂ, ਨਵੇਂ ਕੋਈ ਵੀ ਪ੍ਰੋਸੈਸ ਕਰਨ ਤੋਂ ਸੋਸ਼ਲ ਮੀਡੀਆ ਤੋਂ, ਤਾਂ ਕੋਈ ਡਰ ਵਾਲੀ ਗੱਲ ਨਹੀਂ ਹੈ।
ਤੁਸੀਂ ਕੁਝ ਨਹੀਂ, ਆਪਣਾ ਫੋਨ ਚੱਕੋ, ਟਵਿੱਟਰ ਐਪ ਡਾਊਨਲੋਡ ਕਰੋ। ਐਪ ਡਾਊਨਲੋਡ ਕਰਕੇ ਆਪਣਾ ਨਾਮ ਭਰੋ, ਆਪਣੀ ਜੀਮੇਲ ਆਈਡੀ ਭਰੋ, OTP ਆਊਗਾ। ਜਿਹੜੀ ਵੀ ਆਈਡੀ ਤੁਹਾਡੇ ਫੋਨ 'ਚ ਚੱਲ ਰਹੀ ਹੈ, ਤੁਹਾਡੇ ਫੋਨ 'ਚ ਕੋਈ ਜਿਹੜੀ ਵੀ ਆਈਡੀ ਚੱਲ ਰਹੀ ਹੈ, ਮੰਨ ਲਓ ਮੇਰੀ ਚੱਲ ਰਹੀ ਹੈ soniaarora@gmail.com, ਮੈਂ ਉਹ ਭਰਤੀ, ਮੇਰੇ ਫੋਨ ਤੋਂ ਚੱਲ ਰਹੀ ਹੈ, OTP ਆ ਜਾਊਗਾ, OTP ਭਰ ਦਿਓ। OTP ਭਰ ਕੇ ਤੁਸੀਂ ਤੁਹਾਡਾ ਨਾਲ ਦੇ ਟਵਿੱਟਰ ਖੁੱਲ ਜਾਊਗਾ। ਡੇਟ ਆਫ ਬਰਥ ਕੁਝ ਵੀ ਭਰ ਕੇ ਛੱਡ ਦਿਓ, ਕਿਸੇ ਨੂੰ ਦਿਖਦੀ ਨਹੀਂ ਹੁੰਦੀ ਉੱਥੇ, ਕੋਈ ਮਸਲਾ ਨਹੀਂ। ਆਪਣਾ ਨੇਮ ਭਰੋ ਤੇ ਚਲਦੇ ਹੋ ਜਾਓ। ਚਲਦੇ ਹੋਣ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਲਿੰਕ ਦਿੱਤਾ ਹੋਇਆ ਇੱਥੇ, ਇਹਦੇ ਤੇ ਜਾ ਕੇ ਕਲਿੱਕ ਕਰੋਗੇ, ਤੁਸੀਂ ਸਿੱਧਾ ਟਵਿੱਟਰ ਤੇ ਪਹੁੰਚੋਗੇ ਰਾਜੇ, ਸਮਝ ਰਹੇ ਹੋ? ਨਹੀਂ ਤਾਂ ਤੁਸੀਂ ਕੀ ਕਰਨਾ ਹੈ, ਉੱਥੇ ਜਾ ਕੇ ਦੇਖੋਗੇ ਪੋਜ਼ਿਟਿਵ ਵਾਈਬ ਪੰਜਾਬ ਆਫੀਸ਼ੀਅਲ ਵੀ ਸਰਚ ਕਰ ਸਕਦੇ ਹੋ, ਉੱਥੇ ਜਾ ਕੇ ਆਪਣਾ ਇਹ ਵਾਲਾ ਪਲੇਟਫਾਰਮ ਤੁਹਾਨੂੰ ਦਿਖ ਜੂਗਾ। ਤਾਂ ਸਾਰੇ ਬੱਚਿਆਂ ਨੂੰ ਬਾਰ-ਬਾਰ ਇੱਕੋ ਚੀਜ਼ ਹੀ ਕਹਿ ਰਿਹਾ ਰਾਜੇ, ਜੇ ਚਾਹੁੰਦੇ ਹੋ ਕਿ ਆਪਣੇ ਡਿਪਾਰਟਮੈਂਟ 'ਚ ਘਪਲੇ ਬੰਦ ਹੋਣ ਤੇ ਅੱਗੇ ਆਪਾਂ ਨੂੰ ਕੈਲੰਡਰ ਮਿਲੇ, ਫੀਸਾਂ ਘੱਟ ਹੋਣ ਫਾਰਮ ਫਿਲਿੰਗ ਦੀਆਂ, ਇਹ ਸਾਰੀਆਂ ਅਗਰ ਆਪਾਂ ਮੰਗਾਂ ਮੰਗਵਾਉਣਾ ਚਾਹੁੰਦੇ ਹਾਂ ਤਾਂ ਸੋਸ਼ਲ ਮੀਡੀਆ ਤੋਂ ਵੱਡਾ ਕੋਈ ਪਲੇਟਫਾਰਮ ਨਹੀਂ ਹੈ ਅੱਜ ਦੀ ਡੇਟ 'ਚ। ਤਾਂ ਸਾਰੇ ਬੱਚਿਆਂ ਨੂੰ ਮੇਰੀ ਵਾਪਸ ਰਿਕੁਐਸਟ ਹੈ ਕਿ ਇੱਕ ਵਾਰੀ ਜਾ ਕੇ ਪਲੀਜ਼ ਟਵਿੱਟਰ ਡਾਊਨਲੋਡ ਕਰੋ ਆਪਣੇ ਘਰਦਿਆਂ ਦੇ ਫੋਨ ਤੋਂ, ਆਪਣੇ ਫੋਨ ਤੋਂ, ਵੱਧ ਤੋਂ ਵੱਧ ਇਸ ਕੈਂਪੇਨ ਨੂੰ ਅੱਗੇ ਲੈ ਕੇ ਚੱਲੋ, ਠੀਕ ਹੈ? ਕੋਈ ਵੀ ਡਾਊਟ, ਕੋਈ ਦਿੱਕਤ, ਕੋਈ ਸਮੱਸਿਆ, ਆਪਣਾ ਜਿਹੜਾ ਨੰਬਰ ਹੈ, ਫੋਨ ਨੰਬਰ ਹੈ, ਉਸ ਤੇ ਜਾ ਕੇ ਤੁਸੀਂ ਮੈਸੇਜ ਕਰੋ, ਆਪਣੇ ਸਟਾਫ ਵਾਲੇ ਤੁਹਾਨੂੰ ਡਾਊਨਲੋਡ ਵੀ ਕਰਵਾ ਦੇਣਗੇ, ਹੈਲਪ ਵੀ ਕਰ ਦੇਣਗੇ। ਤੁਹਾਡੇ ਕੋਲ ਆਪਣਾ ਨੰਬਰ ਹੈ 75044 75044, 66660, 75044 66660, 75044 66660। ਇਸ ਤੇ ਤੁਸੀਂ ਮੈਸੇਜ ਕਰ ਦੋਗੇ, ਤੁਹਾਨੂੰ ਸਟਾਫ ਵਾਲੇ ਦੱਸ ਵੀ ਦੇਣਗੇ ਵੀ ਕਿਵੇਂ ਕਰਨਾ ਹੈ। ਤੁਸੀਂ ਕਰ ਚੁੱਕੇ ਹੋ, ਬਹੁਤ ਬੱਚਿਆਂ ਦੇ ਮੈਸੇਜ ਆ ਰਹੇ ਕਿ ਮੈਮ ਅਸੀਂ ਕਰਤਾ ਜੀ, ਰੀਪੋਸਟ ਵੀ ਕਰਤਾ, ਅਸੀਂ ਲਾਈਕ ਵੀ ਕਰਤਾ, ਹੁਣ ਕੀ ਕਰਨਾ ਹੈ? ਤਾਂ ਬਈ ਕਰਕੇ ਤੁਹਾਨੂੰ ਕੋਈ ਡਾਊਟ ਲੱਗਦਾ ਤਾਂ ਤੁਸੀਂ ਮੈਸੇਜ ਪਾ ਲਓ। ਇੱਥੇ ਆਪਾਂ ਟਵੀਟ ਵੀ ਕਰਨਾ, ਆਪਣਾ ਇੱਕ ਮੈਸੇਜ ਵੀ ਡ੍ਰੌਪ ਕਰਨਾ ਹੈ। ਮੈਸੇਜ ਕੀ ਹੋਣਾ ਚਾਹੀਦਾ ਤੁਹਾਡਾ? #PSSSB_reform, ਜਾਗੋ ਪੰਜਾਬ ਸਰਕਾਰ ਜਾਗੋ, ਠੀਕ ਹੈ ਜੀ? ਪਲੀਜ਼ ਮੇਰੀ ਬਾਰ-ਬਾਰ ਇਹੀ ਰਿਕੁਐਸਟ ਹੈ ਕਿ ਜਾ ਕੇ ਆਪਣੀ ਐਪ ਡਾਊਨਲੋਡ ਜ਼ਰੂਰ ਕਰ ਲਓ। ਮੈਨੂੰ ਪਤਾ ਹੈ ਕਿ ਬੱਚੇ ਇਸ ਚੀਜ਼ ਤੋਂ ਡਰਦੇ ਆ, ਥੋੜਾ ਜਿਹਾ ਫੋਬੀਆ ਹੁੰਦਾ ਹੈ। ਤਾਂ ਬਈ ਜੁੜਦੇ ਆਪਾਂ, ਬਲਜਿੰਦਰ ਸਰ ਲਾਈਵ ਹੈ ਪੋਜ਼ਿਟਿਵ ਵਾਈਬ ਚੈਨਲ ਤੇ, ਉੱਥੇ ਵਾਪਸ ਮਿਲਦੇ ਹਾਂ ਆਪਾਂ, ਫਿਰ ਆਪਾਂ ਉੱਥੇ ਡਿਸਕਸ਼ਨ ਕਰਦੇ ਹਾਂ।